ਸਤਿ ਸ਼੍ਰੀ ਅਕਾਲ ਜੀ। ਪ੍ਰਭਸਿਮਰਨ ਨੇ ਤਰਨਤਾਰਨ ਤੋਂ, ਜਿਨ੍ਹਾਂ ਦਾ recently open work permit visa approve ਹੋ ਕੇ ਆਇਆ। ਪ੍ਰਭਸਿਮਰਨ ਨੇ ਪਹਿਲਾਂ ਵੀ ਤਿੰਨ ਵਾਰੀ ਕੇਸ ਆਪਣਾ ਅਪਲਾਈ ਕੀਤਾ ਸੀ, ਜਿਹਦੇ ਵਿੱਚ ਇੱਕ ਵਾਰੀ ਇਹਨਾਂ ਨੇ ਸਟੂਡੈਂਟ ਵੀਜ਼ਾ canada ਦੇ ਲਈ ਅਪਲਾਈ ਕੀਤਾ ਐਂਡ ਇਸ ਤੋਂ ਬਾਅਦ ਚ ਦੋ ਵਾਰੀ ਇਹਨਾਂ ਨੇ ਆਪਣਾ ਓਪਨ ਵਰਕ ਪਰਮਿਟ ਅਪਲਾਈ ਕੀਤਾ, ਜਿੱਥੇ ਇਹਨਾਂ ਨੂੰ ਪਹਿਲਾਂ ਰਿਫਿਊਜ਼ਲ ਦਾ ਸਾਹਮਣਾ ਕਰਨਾ ਪਿਆ। ਸੋ ਕਾਫੀ ਕਲਾਇੰਟ ਸਾਡੇ ਕੋਲੇ ਆ ਕੇ ਪੁੱਛਦੇ ਆ ਕਿ ਪਹਿਲਾਂ ਅਸੀਂ ਰਿਫਿਊਜ਼ ਹੋ ਚੁੱਕੇ ਆ, ਸਾਡਾ ਵੀਜ਼ਾ ਅਪਰੂਵ ਹੋਊਗਾ ਜਾਂ ਨਹੀਂ ਹੋਊਗਾ? ਤਾਂ ਕਾਫੀ ਇਦਾਂ ਦੇ ਕੁਐਸਚਨ ਹੁੰਦੇ ਆ। ਸੋ ਅੱਜ ਪ੍ਰਭਸਿਮਰਨ ਦਾ ਜਿਹੜਾ ਵੀਜ਼ਾ ਅਪਰੂਵ ਹੋ ਕੇ ਆਇਆ ਵਾ। ਸੋ ਪ੍ਰਭਸਿਮਰਨ, ਸਭ ਤੋਂ ਪਹਿਲਾਂ ਕੰਗ੍ਰੈਚੁਲੇਸ਼ਨਸ।
Thank you sir.
Prabhsimran, ਕਿੱਦਾਂ ਪਤਾ ਲੱਗਾ ਸੀ ਤੁਹਾਨੂੰ ਮੈਕਰੋ ਗਲੋਬਲ ਬਾਰੇ ਐਂਡ ਕਿਵੇਂ ਦਾ ਤੁਹਾਡਾ ਸਫ਼ਰ ਰਿਹਾ?
ਸਰ, ਮੈਨੂੰ ਸੋਸ਼ਲ ਮੀਡੀਆ ਤੇ ਪਤਾ ਲੱਗਾ ਸੀ। ਮੈਂ ਫੇਸਬੁੱਕ ਤੇ ਡੇਲੀ ਅਪਡੇਟਸ ਦੇਖਦਾ ਸੀ ਤੇ ਉੱਥੋਂ ਹੀ ਮੈਨੂੰ ਪਤਾ ਲੱਗਾ ਕਿ ਮੈਕਰੋ ਗਲੋਬਲ ਸਪੈਸ਼ਲੀ ਜਿਹੜਾ ਓਪਨ ਵਰਕ ਪਰਮਿਟ ਨਾ ਬਹੁਤ ਵਧੀਆ ਤਰ੍ਹਾਂ ਹੈਂਡਲ ਕਰਦਾ ਹੈ, ਤਾਂ ਕਰਕੇ ਫਿਰ ਮੈਂ ਇੱਥੇ ਆਇਆ।
ਓਕੇ, ਐਂਡ ਕਿੱਦਾਂ ਦਾ ਐਕਸਪੀਰੀਅੰਸ ਹੈ? ਜਿਵੇਂ ਤੁਸੀਂ ਪਹਿਲਾਂ ਤਿੰਨ ਵਾਰੀ ਰਿਫਿਊਜ਼ ਹੋ ਚੁੱਕੇ ਸੀ, ਸੋ ਡਰ ਹੁੰਦਾ ਵੀ ਹਨਾ ਲੋਕਾਂ ਦੇ ਵਿੱਚ।
ਹਾਂਜੀ ਸਰ, ਬਿਲਕੁਲ ਸਰ, ਇੱਕ ਵਾਰੀ ਤੇ ਉਮੀਦਾਂ ਛੱਡ ਦਿੱਤੀਆਂ ਸੀ, ਪਰ ਐਕਸਪੀਰੀਅੰਸ ਬਹੁਤ ਵਧੀਆ ਰਿਹਾ।
ਹਾਂਜੀ ਹਾਂਜੀ
ਸਾਰਿਆਂ ਨੇ ਟਾਈਮ ਟੂ ਟਾਈਮ ਅਪਡੇਟ ਵੀ ਦਿੱਤਾ ਮੈਨੂੰ, ਸਟਾਫ ਵੀ ਬਹੁਤ ਪ੍ਰੋਪਰ ਮੈਨੂੰ ਕੋਆਰਡੀਨੇਟ ਕਰਦਾ ਰਿਹਾ ਤੇ ਸਾਰੀ ਇਨਫੋਰਮੇਸ਼ਨ ਨਾਲ ਦੇ ਨਾਲ ਦਿੰਦਾ ਰਿਹਾ, ਤੇ ਮੈਨੂੰ ਬਹੁਤ ਖੁਸ਼ੀ ਆ ਕਿ ਮੈਂ ਤੁਹਾਡੇ ਤੋਂ ਅਪਲਾਈ ਕੀਤਾ ਤੇ ਮੇਰਾ ਸਕਸੈਸਫੁਲ ਹੋ ਗਿਆ।
Thank you. ਸੋ ਜੇ ਤੁਸੀਂ ਵੀ ਆਪਣਾ ਕੋਈ ਕੇਸ ਅਪਲਾਈ ਕਰਨਾ ਚਾਹੁੰਦੇ ਹੋ ਜਾਂ ਪਹਿਲਾਂ ਰਿਫਿਊਜ਼ਲ ਦਾ ਸਾਹਮਣਾ ਕਰ ਚੁੱਕੇ ਆ, ਤਾਂ ਹੇਠਾਂ ਦਿੱਤੇ ਨੰਬਰਾਂ ਦੇ ਉੱਪਰ ਕਾਲ ਕਰਕੇ ਅਪਾਇੰਟਮੈਂਟ ਲੈ ਕੇ ਮਿਲ ਸਕਦੇ ਹੋ। ਧੰਨਵਾਦ।
ਸਤਿ ਸ਼੍ਰੀ ਅਕਾਲ।